ਤਾਂ ਪੂਰੀ ਐਮਐਲਏ ਸਾਹਿਬ ਦੇ ਦਫ਼ਤਰ ਹੀ ਆਇਆ ਸੀ ਇਹਨਾਂ ਨੂੰ ਪਹਿਲਾਂ ਵੀ ਭਾਜੀ ਇਹਨਾਂ ਨੇ ਦੀਵਾਲੀ ਤੱਕ ਦਾ ਟਾਈਮ ਮੰਗਿਆ ਸੀਗਾ ਇਹਨਾਂ ਨੂੰ ਉਹ ਟਾਈਮ ਦਿੱਤਾ ਗਿਆ ਸੀ ਕਿ ਸਕੂਲ ਦੀ ਜਗਾ ਬਾ ਵੀ ਮੁਰੋਵਾਸੀ ਬਾਉਂਡਰੀ ਸਾਰੀ ਸਾਫ਼ ਕਰਵਾਉਣੀ ਆ ਤੇ ਇਹਨਾਂ ਨੇ ਕਿਹਾ ਸੀ ਪਿਛਲੀ ਵਾਰ ਵੀ ਸਾਨੂੰ ਦੀਵਾਲੀ ਦੁਸ਼ਹਿਰੇ ਦਾ ਟਾਈਮ ਸਾਡਾ ਸੀਜ਼ਨ ਦਾ ਹੈਗਾ ਉਹ ਕਢਾ ਦਿਓ ਉਹ ਕਢਾਤਾ ਇਹਨਾਂ ਜੀ ਹੁਣ ਇਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਭਾਜੀ ਕੀ ਇੱਦਾਂ ਹੀ ਛੂਟਾ ਦੇਣੀ ਆ ਅਸੀਂ ਇਹਨਾਂ ਦੇ ਠੇਕੇ ਲਿੱਤੇ ਟਾਈਮ ਕਢਾਉਂਦੇ ਨਹੀਂ ਨਹੀਂ ਭਾਜੀ ਐਕਚੁਅਲੀ ਚਲੋ ਉਹ ਸੀਜ਼ਨ ਦਾ ਟਾਈਮ ਸੀ ਅਗਲੇ ਦਾ ਵੀ ਆਪਾਂ ਮੰਨ ਨਹੀਂ ਕਰ ਸਕਦੇ ਵੀ ਉਸ ਕਰਕੇ ਥੋੜਾ ਜਿਹਾ ਇਹਨਾਂ ਦਾ ਵੀ ਚਲੋ ਟਾਈਮ ਸੀਜ਼ਨ ਦੀ ਵਾਲੀ ਦਿਸ਼ਾ ਰੇ ਕਰਕੇ ਇਹਨਾਂ ਨੇ ਟਾਈਮ ਮੰਗਿਆ ਸੀ ਮੈਂ ਕਹਿੰਦਾ ਕਿਉਂ ਟਾਈਮ ਕਿਉਂ ਪੰਜਾਬ ਦੇ ਇੱਥੇ ਜਿੰਨੀ 75 ਗਾਜਾ ਇਹ ਕਿੱਧਰ ਘਟੇ 2000 ਗਾਜਾ ਕਬਜ਼ਾ ਹੋਣਾ ਇਹਦੀ ਕੀਮਤ ਘੱਟੋ ਕਰਨੀ ਦਾ 50-60 ਕਰੋੜ ਤੋਂ ਉੱਪਰ ਹੀ ਹੋਣੀ ਹੈ ਇਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਸਿਰਫ ਹੁਣ ਸਕੂਲ ਬੰਨਣ ਕਰਕੇ ਉਹ ਇਹਨਾਂ ਦੀ ਸਾਰੀ ਜਗ੍ਹਾ ਖਾਲੀ ਕਰਾ ਲੁੱਤੀ ਹੈ ਮੈਂ ਹੋਰ ਵੀ ਰੋਡ ਤੇ ਕਬਜ਼ੇ ਆ ਉਹਨਾਂ ਦੁਕਾਨਾਂ ਦੇ ਕੁੰਡੀਆਂ ਪਈਆਂ ਹੋਈਆਂ ਨੇ ਆਮ ਬੰਦਾ ਕੁੰਡੀ ਲਾ ਲਵੇ ਵੱਡਾ ਜੁਰਮਾਨਾ ਹੁੰਦਾ ਇਹਨਾਂ ਦੀ ਬਿਜਲੀ ਕੁਤਵਾਂ ਦੀ ਗੱਲ ਹੀ ਪੁੱਛਣ ਦਾ ਮਤਲਬ ਨਹੀਂ ਬਾਜੀ ਪ੍ਰਸ਼ਾਸਨ ਹੌਲੀ ਹੌਲੀ ਸਭ ਉਸ ਚੀਜ਼ਾਂ ਫੜ ਰਿਹਾ ਜੀ ਜਦੋਂ ਵੀ ਮੇਰੀ ਗੱਲ ਦਾ ਜਦੋਂ ਮਕਾਨ ਪੱਕੇ ਮਿਲਦੇ ਆ ਉਹ ਪੱਕੇ ਮਕਾਨਾਂ ਨੂੰ ਕਿਰਾਏ ਤੇ ਚੜਾ ਕੇ ਫਿਰ ਇੱਥੇ ਗੰਦ ਵਿੱਚ ਕਿਉਂ ਰਿਆ ਜਾਂਦਾ ਉਹ ਕਿਰਾਏ ਖਾਦੇ ਜਾਂਦੇ ਆ 800 9000 ਰੁਪਿਆ ਤੁਹਾਡੇ ਸਾਹਮਣੇ ਤਾਂ ਹੀ ਸਾਰੀ ਇਹ ਸਾਰੀ ਜਗ੍ਹਾ ਸਾਫ਼ ਕਰਵਾ ਦਿੱਤੀ ਹੈ ਕਿਤੇ ਪ੍ਰਾਇਮਰੀ ਸਕੂਲ ਬਣਨਾ ਵਾ ਉਸ ਕਰਕੇ ਇਹ ਸਾਰਾ ਮੂਰੋ ਜਿਹੜਾ ਮੀਟ ਦੀਆਂ ਤੇ ਹੋਰ ਦੁਕਾਨਾਂ ਸੀ ਸਭ ਸਾਫ਼ ਕਰਵਾ ਦਿੱਤੀ ਗੁਲਦੀਪ ਸਿੰਘ ਕਿ ਬੜੀ ਹੱਦ ਚ ਕੀ ਫੜਿਆ ਆ ਇਹ ਸ ਹਾਂਜੀ ਇਹ ਦੁਕਾਨ ਦੀ ਹੈ ਜੀ ਮੀਟਰ ਲੱਗਿਆ ਬਿਜਲੀ ਦਾ ਬਿੱਲ ਤਾਰੀ ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇਜ ਜੱਜ ਸਾਹਿਬ ਨੇ ਠੀਕ ਹੈ ਕੇਸ ਚੱਲਦੇ ਆ 25 ਤਰੀਕ ਪਈ ਆ 9ਵੇਂ ਮਹੀਨੇ ਚ ਇਹ ਮੇਰੀ ਕੱਲੀ ਦਾ ਜੀ ਆ ਮੀਟਰ ਦਾ ਜੀ ਚਰਨ ਸਿੰਘ ਐਂਡ ਕੁਲਦੀਪ ਜੀ ਇਹ ਬਕਾਇਦਾ ਮੀਟਰ ਵੀ ਲੱਗਾ ਬਿੱਲ ਤਾਰੀ ਦਾ ਅਸੀਤਾ ਮੇਰੇ ਕੋਲ ਪਈਆਂ ਸਾਰਾ ਕੁਝ ਵਿਆ ਸਭ ਦੇ ਲੱਗੇ ਮੈਨੂੰ ਮੈਨੂੰ ਸਟੇ ਮਿਲਿਆ ਦੇਖੋ ਜੀ ਕੀ ਚੱਲਿਆ ਨੂੰ ਹੋ ਗਿਆ ਹੁਣ ਆ ਜੀ 10 12 ਸਾਲ ਹਾਂ ਹਾਂ ਬੈਠਿਆ ਹੁੰਦਾ 30 35 ਸਾਲ ਹੋ ਗਏ ਹਾਂ 1992 93 ਦੇ ਬੈਠੇ ਹੋਏ ਜੀ ਇਥੇ ਹੋਰ ਪੁਰਾਣੇ ਬੈਠੇ 1992 93 ਦੇ ਦੁਕਾਨ ਇਥੇ ਬੈਠੇ ਹੋਏ ਆ ਜੀ ਸਟੇ ਲੈ ਆ ਹੋਇਆ ਦੁਕਾਨ ਦਾ ਇਹਦਾ ਕੇਸ ਚੱਲਦਾ ਇਹ ਫਿਰ ਜੇ ਸਰਕਾਰੀ ਜ਼ਮੀਨ ਸੀਗੀ ਸਟੇ ਕਿਉਂ ਦਿੱਤਾ ਸਾਨੂੰ ਪੈਸੇ ਖਾਣ ਵਾਸਤੇ ਦਿੱਤਾ ਫਿਰ ਕਿਦਾਂ ਦਿੱਤਾ ਇਹੋ ਇਹ ਵੀ ਸਾਨੂੰ ਹੱਲ ਦੱਸੋ ਜੀ ਇਹਦਾ ਹੁਣ ਧੱਕਾ ਕਰ ਰਹੇ ਸਾਡੇ ਨਾਲ ਦੁਕਾਨ ਧੰਨਵਾਤੇ ਆਏ ਆ ਇਹਦਾ ਕੋਈ ਹੱਲ ਦੱਸੋ ਸਾਨੂੰ ਕੋਈ ਵਾਰਨਿੰਗ ਨਹੀਂ ਆਈ ਜੀ ਤੁਹਾਡੇ ਕੋਈ ਵਾਰਨਿੰਗ ਨਹੀਂ ਆਈ ਜੀ ਕੋਈ ਬਿਨੈਦੀ ਕੁਝ ਨਹੀਂ ਆਇਆ ਜੀ ਸਾਨੂੰ ਸਾਨੂੰ ਸਿਰਫ ਆ ਕੇ ਕਹਿ ਰਹੇ ਆ ਕਹਿੰਦੇ ਦੁਕਾਨ ਖਾਲੀ ਕਰੋ ਇਹ ਚੱਲਦੇ ਆ ਮੇਰੇ ਨਹੀਂ ਨਹੀਂ ਉਹ ਲੌਸਮੈਂਟ ਕਰਕੇ ਗਏ ਹੋਏ ਜੀ ਕਿ ਦੁਕਾਨਾਂ ਤੋਂ ਕੋਈ ਹੋਰ ਵੀ ਬੈਠੇ ਹੋਏ ਨੇ ਆ ਸਟੇ ਹੈਗੀ ਆ ਆ ਸਟੇ ਹੈਗਾ ਆ ਆ ਸਟੇ ਹੈਗਾ ਜੀ ਸਾਡੇ ਕੋਲ ਹਾਂਜੀ 2018-7-10 ਦੀ ਆ ਹਾਂਜੀ 2024 ਚੱਲਦੀ ਵੀ 6 ਸਾਲ ਹੋ ਗਏ ਹਾਂਜੀ ਹਾਂਜੀ ਨਵਾਂ ਸਟੇ ਦਿਖਾਓ ਨਵਾਂ ਨਹੀਂ ਸਰ ਇਹ ਹੀ ਆ ਸਾਡੇ ਕੋਲ ਸਟੇ ਕਿਉਂਕਿ ਕੇਸ ਜੋ ਚੱਲ ਰਿਹਾ ਤਰੀਕ ਪਈ ਹੋਈ ਹੈ 9ਵੇਂ ਮਹੀਨੇ 25 ਤਰੀਕ ਦੇਖਦੇ ਆਂ ਤੁਰੰਤ ਦਿਖਾਓ ਨਾ ਕੋਈ ਉਸ ਤੋਂ ਬਾਅਦ ਦੇਖਣ ਦੇ ਨੇ ਕਿਹੜੀ ਤਰੀਕ ਨਹੀਂ ਗਏ ਹੋ ਕਿ 6 ਸਾਲ ਹੋ ਗਏ ਨਹੀਂ ਨਹੀਂ ਸਰ ਉਹ ਤਰੀਕ ਦੇ ਉੱਤੇ ਉੱਤੇ ਰਜਿਸਟਰ ਦੇ ਉੱਤੇ ਲਿਖਿਆ ਜਾਂਦਾ ਜਦੋਂ ਹਾਜ਼ਰੀ ਅਸੀਂ ਭੜਕੇ ਜਾਂਦੇ ਆਂ ਕਜੈਰੀ ਜਾ ਕੇ ਜਦੋਂ ਜ਼ਾਬ ਕੋਲ ਦਿੰਦੇ ਆ 25 ਥੋੜੀ ਸਾਨੂੰ ਦਿੰਦੇ 25 ਥੋੜੀ ਦਿੰਦੇ ਉਹਨਾਂ ਨੇ ਹਾਜ਼ਰੀ ਸਾਡੀ ਲਿਖ ਲੈਣੀ ਹੈ ਕਿ ਆ ਕੇ ਹਾਜ਼ਰ ਨੇ ਨਹੀਂ ਤੁਸੀਂ ਹੁਣ ਕੋਈ 5-10 ਦਿਨਾਂ ਦੇ ਵਿੱਚ ਗਏ ਹੋ ਉੱਥੇ ਨਹੀਂ ਹੁਣ ਨਹੀਂ ਗਿਆ ਜੀ ਤਰੀਕ 6 ਸਾਲ ਪੁਰਾਣੀ ਹੈ ਨਾ ਇਹਦੇ ਸਿਰਫ ਫੋਨ ਦੇ ਉੱਤੇ ਗੱਲ ਹੋ ਜਾਂਦੀ ਕਿ ਇੰਨੀ ਤਰੀਕ ਪੈ ਗਈ ਹੈ ਜੀ ਫੋਨ ਤੇ ਗੱਲ ਦੱਸ ਵੀ ਕਦੋਂ ਗੱਲ ਹੋਈ ਹਾਂਜੀ ਨਹੀਂ ਨਹੀਂ ਸਾਰੀ ਏਸੀ ਦਾ ਇਹਦੇ ਦੁਕਾਨ ਦੇ ਉੱਤੇ ਨਾਮ ਲੱਭਦਾ ਸ਼ਰਮ ਸਿੰਘ ਸ਼ਾਹਾਂ ਬਾਈ ਬਾਈ ਤਾਜਪੁਰ ਰੋਡ ਪਾਣੀ ਵਾਲੀ ਟੈਂਕੀ ਜਿਹੜੀ ਹੈਗੀ ਆ ਨੋਟਿਸ ਨਹੀਂ ਆਇਆ ਨੋਟਿਸ ਕੋਈ ਨਹੀਂ ਆਇਆ ਸਰ ਨਹੀਂ ਨਹੀਂ ਆਇਆ ਫੋਨ ਤੇ ਗੱਲ ਦੱਸੋ ਬਾਈ ਪੰਚਾ 20 ਸਾਲ ਹੋ ਗਿਆ ਪਾਜੀ ਤਰੀਕ ਦਾ ਠੀਕ ਹੈ ਜੀ ਹੁਣ ਉਹ ਮੰਨ ਨਹੀਂ ਰਹੇ ਬਸੇ ਜੀ ਸਾਡੀ ਸਕੂਲ ਸਾਈਡ ਵਿੱਚ ਆਪਾਂ ਸਕੂਲ ਸਿੱਖਿਆ ਭਾਗ ਨੂੰ ਦਿੱਤੀ ਆ ਪੀ ਡਬਲਯੂ ਡੀ ਵਾਲੇ ਇੱਥੇ ਚਾਰਦੁਵਾਰੀ ਕਰ ਰਹੇ ਆ ਜੀ ਤੇ ਇਹਦੇ ਤੇ ਝੁੱਗੀਆਂ ਤੁਹਾਡੇ ਸਾਹਮਣੇ ਬਣੀਆਂ ਹੋਈਆਂ ਜੀ ਹਾਂਜੀ ਕੁਝ ਹਿੱਸਾ ਇਹਨਾਂ ਦਾ ਝੁੱਗੀਆਂ ਦਾ ਸੜਕ ਤੇ ਆ ਰਿਹਾ ਤੇ ਕੁਝ ਆਪਣੀ ਸਕੂਲ ਸਾਈਡ ਤੇ ਹੋਇਆ ਤੇ ਜਦੋਂ ਹੁਣ ਇਹ ਚਾਰਦੁਵਾਰੀ ਦਾ ਕੰਮ ਸ਼ੁਰੂ ਹੋਇਆ ਤੇ ਇੱਕ ਤਾਂ ਸਾਨੂੰ ਆਪਣੀ ਸਾਡੀ ਨੋਟਿਸ ਆ ਆ ਵੀ ਸਾਡੀ ਸਾਈਟ ਦੇ ਵਿੱਚ ਵੀ ਇਹ ਝੁੱਗੀਆਂ ਦਾ ਹਿੱਸਾ ਹੈਗਾ ਆ ਤੇ ਲਾਸਟ ਮੀਟਿੰਗ ਸਾਡੀ ਡੀਸੀ ਮੈਡਮ ਨਾਲ ਹੋਈ ਸੀਗੀ ਜਿੱਥੇ ਪੀਡਲੂਡੀ ਨੇ ਆਪਣਾ ਕੰਸਰਨ ਦਿਖਾਇਆ ਸੀਗਾ ਕਿ ਸਾਨੂੰ ਚਾਰਦواری ਚ ਮੁਸ਼ਕਲ ਆ ਰਹੀ ਆ ਤੇ ਡੀਸੀ ਮੈਡਮ ਨੇ ਸਾਡੀ ਤੇ ਕਾਰਪੋਰੇਸ਼ਨ ਦੀ ਜੁਆਇੰਟਲੀ ਡਿਊਟੀ ਲਗਾਈ ਸੀਗੀ ਝੁਗਿਆ ਰਿਮੂਵ ਕਰੋ ਤੇ ਅੱਜ ਅਸੀਂ ਝੁਗਿਆਰ ਰਿਮੂਵ ਕਰਨ ਲਈ ਆਏ ਆ ਮੌਕੇ ਤੇ ਆ ਕੇ ਪਤਾ ਲੱਗਿਆ ਕਿ ਸਾਡੀ ਜਿਹੜੀ ਇੱਥੇ ਪੈਟਰੋਲ ਪੰਪ ਸਾਈਟ ਆ 1100 ਗਜ ਇਹਦੇ ਵਿੱਚ ਵੀ ਕਾਫੀ ਝੁਗਿਆ ਬਣੀਆਂ ਹੋਈਆਂ ਪਰ ਇੰਨਾ ਮੁਕਾਬਲ ਤੱਕ ਇੰਨਾ ਮੋਟਿਵ ਨਹੀਂ ਦਿੱਤਾ ਗਿਆ ਇੱਥੇ ਬਕਾਇਦਾ ਦੋ ਵਾਰ ਮੁਨਿਆਦੀ ਕਰਾਈ ਜਾ ਚੁੱਕੀ ਆ ਵੀਡੀਓ ਸਾਡੇ ਕੋਲ ਹੈਗੀਆਂ ਹਫਤਾ 10 ਦਿਨ ਪਹਿਲਾਂ ਦੋ ਵਾਰ ਮੁਨਿਆਦੀ ਕਰਾਈ ਆ ਅਨਾਉਂਸਮੈਂਟ ਕਰਾਈ ਆ ਤੇ ਵੀਡੀਓ ਤੁਹਾਨੂੰ ਸ਼ੇਅਰ ਕਰ ਦਾਂਗੇ ਵੀਡੀਓ ਤੁਹਾਨੂੰ ਭੇਜ ਦਾਂਗੇ ਸਾਡੇ ਕੋਲ ਕੋਈ ਕਾਪੀ ਨਹੀਂ ਸਟੇਜ ਦੀ ਸਾਡੇ ਨਾਲ ਕੋਈ ਸਾਡੇ ਸਾਡੇ ਧਿਆਨ ਚ ਨਹੀਂ ਹੈਗਾ ਜੇ ਸਾਡੇ ਨਾਲ ਕੋਈ ਇੰਪਰੂਵਮੈਂਟ ਜਾਂ ਨਾਲ ਕੋਈ ਪਾਰਟ ਸਟੇ ਹੋਵੇ ਇਹ ਤਾਂ ਬਿਜਲੀ ਬੋਰਡ ਦਾ ਸਕਦਾ ਜੀ ਕਿਦਾਂ ਚੁਗਿਆ ਵਾਲਿਆਂ ਨੂੰ ਬਾਹਰ ਰੋਡ ਦੇ ਉੱਪਰ ਸੜਕਾਂ ਦੇ ਮੀਟਰ ਲਗਾਉਣ ਦੇਤੇ ਉਹਨਾਂ ਨੇ ਨਾਣਾ ਹੋਵੇ ਤਾਂ ਪਹਿਲਾਂ ਰਜਿਸਟਰੀ ਮੰਗਦੇ ਆ ਬੀਟਰ ਵਾਲੇ ਨਹੀਂ ਉਹਦੇ ਬਾਰੇ ਤਾਂ ਬਿਜਲੀ ਬੋਰਡ ਵਾਲੀ ਦੱਸ ਸਕਦਾ ਜੀ ਵੈਸੇ ਅਸੀਂ ਉਹਨਾਂ ਨੂੰ ਇੰਡੀਮੇਸ਼ਨ ਦਿੱਤੀ ਸੀਗੀ ਕਿ ਆਗੇ ਕਨੈਕਸ਼ਨ ਕੱਟ ਜਿਓ ਜੀ ਅੱਜ ਸਵੇਰੇ ਵੀ ਜੈ ਸਿੰਘ ਨਾਲ ਗੱਲ ਹੋਈ ਆ ਜਿਨ੍ਹਾਂ ਨੂੰ ਹਫਤਾ ਪਹਿਲਾਂ ਲੈਟਰ ਭੇਜਤੀ ਸੀਗੀ ਅਸੀਂ ਕਾਰਵਾਈ ਕਰਨੀ ਆ ਤੇ ਆਪ ਆਪਣੇ ਬਿਜਲੀ ਦੇ ਕਨੈਕਸ਼ਨ ਕਟੋ ਆ ਕੇ ਅਜੇ ਤੱਕ ਉਹਨਾਂ ਦਾ ਤਾਂ ਨਹੀਂ ਆਇਆ ਕੋਈ ਬੰਦਾ ਪਰ ਸਾਡੇ ਅਸੀਂ ਸਾਡੇ ਬਿਜਲੀ ਵਾਲੇ ਹੈਗੇ ਆ ਜਿਹੜੇ ਸਾਡੇ ਫੀਲਡ ਦੇ ਵਿੱਚ ਲੱਗੇ ਹੁੰਦੇ ਆ ਉਹਨਾਂ ਨੇ ਕਨੈਕਸ਼ਨ ਕੱਟਿਆ ਆਪਣੇ ਤੌਰ ਤੇ ਸ਼ਾਇਦ ਮੇਰੇ ਖਿਆਲ ਨਾਲ ਆ ਗਿਆ ਹੋਊਗਾ ਤਾਂ ਮੈਨੂੰ ਧਿਆਨ ਨਹੀਂ ਹੈਗਾ ਜੋਨਾਂ ਦਾ ਕੋਈ ਬੰਦਾ ਆਇਆ ਹੋਵੇ ਤਾਂ ਜਰੂਰ ਕਿਹੜੇ ਕਿਹੜੀ ਏਰੀਆ ਦੇ ਵਿੱਚ ਆਜਿ ਕਾਰਵਾਈ ਕੀਤੀ ਜਾਂਦੀ ਹੈ ਅੱਜ ਤਾਂ ਤਾਜਪੁਰ ਰੋਡ ਤੇ ਇਹੀ ਕਾਰਵਾਈ ਕਰ ਰਹੇ ਆ ਜੀ ਹਾਂਜੀ ਇਹ ਕਮ ਸਿੰਘ ਜੀ ਪਰ ਕਿਹੜੇ ਮੈਗਨੇਟ ਅਪਰੂਵਮੈਂਟ ਅਸ ਹਾਂਜੀ ਅਪਰੂਵਮੈਂਟ ਅਸ ਇੰਪਰੂਵਮੈਂਟ ਅਸ ਨਹੀਂ ਨਹੀਂ ਜੀ ਇੰਪਰੂਵਮੈਂਟ ਅ ਕਾਰਵਾਈ ਕਰਦੇ ਆ ਅਸੀਂ ਅੱਛਾ ਜੀ ਤੇ ਤੁਸੀਂ ਇਹ ਤਾਰ ਕੱਟਦੇ ਪਈਓ ਇੱਥੇ ਦੀ ਮੀਟਰ ਦੀ ਅਸੀਂ ਤਾਂ ਅਪਲਾਈ ਜਾਣਾ ਅਪਰੂਵਮੈਂਟ ਅਸ ਦੇ ਅੱਛਾ ਜੀ ਹਾਂਜੀ ਸੋਚ ਵਾਲੀ ਗੱਲ ਹੈ ਜਿਹੜੀਆਂ ਕਲੋਨੀਆਂ ਨੇ ਸਾਰੀ ਨਜਾਇਜ਼ ਬੰਦੀ ਹੋਈ ਹੈ ਹਾਂਜੀ ਹਾਂਜੀ ਉਦੋਂ ਦੇ ਬਾਵਜੂਦ ਅੱਥੇ ਇਹ ਮੀਟਰ ਕਿਵੇਂ ਲੱਗੇ ਮੀਟਰ ਇਹਨਾਂ ਬਾਰੇ ਤਾਂ ਨਹੀਂ ਸਾਨੂੰ ਪਤਾ ਹੈ ਟਰੱਸਟ ਦੇ ਮੀਟਰ ਹੈ ਇਸ਼ਟਰੀ ਬੰਦੇ ਨੇ ਇਸ਼ਟਰੀ ਹੈ ਅਜੇ ਦਾ ਟਰੱਸਟ ਦੇ ਆਇਆਗਾ ਮੁਲਾਜ਼ਮ ਦੇ ਹਾਂਜੀ ਟਰੱਸਟ ਦੇ ਮੁਲਾਜ਼ਮਾਂ ਉਹ ਤੋਂ ਅੱਛਾ ਤੁਹਾਨੂੰ ਅਥਾਰਟੀ ਕਿਤੋਂ ਆਈ ਹੋਣੀ ਹੈ ਕਿ ਨਹੀਂ ਨਹੀਂ ਉਹ ਦੱਸੋ ਜੀ ਬਿਜਲੀ ਮੈਕ ਨੇ ਕਿਸੇ ਨੇ ਕਿਹਾ ਹੋਊਗਾ ਤਾਂ ਨਹੀਂ ਬਿਜਲੀ ਮੈਕ ਦਾ ਮੁੰਡਾ ਲੱਗਿਆ ਹੋਇਆ ਨਾਲ ਕੱਟਣ ਅੱਛਾ ਜੀ ਉਹ ਕਿੱਥੇ ਆਈ ਤਾਂ ਆ ਦੇ ਬੈਨ ਕੱਟਣ ਗਿਆ ਆ ਜੀ अच्छा जी तो टारे को की परमिशन है कि हां भैया तार काट दो इत्तो पीछे दी परमिशन होएगी ना खड़े एक्शन साहब आ जी खड़े अफसर आए हुए हैं है जी वो आगे ने ठीक ये फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर